ਵੇ ਤੈਨੂੰ ਕੀ ਹੋ ਗਿਆ? ਤੂੰ ਕਿਉਂ ਰੰਮੀ ਜਾਨਾ ਹੈ?
ਉਹਨੇ ਮਾਰਿਆ ਮੰਮਾ ਮੈਨੂੰ।
ਨਾ ਕੀ ਗੱਲ, ਤੁਸੀਂ ਮੇਰੇ ਮੁੰਡੇ ਨੂੰ ਕੁੱਟਿਆ?
ਇਹ ਤੁਹਾਡਾ ਮੁੰਡਾ ਜੀ?
ਹਾਂ, ਮੇਰਾ ਹੀ ਮੁੰਡਾ ਇਹ।
ਤੁਹਾਨੂੰ ਦੇਖ ਕੇ ਤਾਂ ਐਂ ਲੱਗਦਾ ਜੀ ਤੁਹਾਡਾ ਤਾਂ ਅਜੇ ਵਿਆਹ ਹੀ ਨਹੀਂ ਹੋਇਆ ਹੋਣਾ।
ਅੱਛਾ।
ਹਾਂਜੀ, ਤੁਸੀਂ ਮੇਨਟੇਨ ਹੀ ਇੰਨਾ ਵਧੀਆ ਕੀਤਾ ਹੋਇਆ।
ਇਹਨੇ ਨਲਾਇਕ ਨੇ ਕੋਈ ਗਲਤੀ ਕਰੀ ਹੋ। ਚੱਲ ਘਰੇ ਚੱਲੀਏ।
ਅਲਖ ਨਿਰੰਜਨ, ਅਲਖ ਨਿਰੰਜਨ।
ਹਾਂਜੀ ਬਾਬਾ ਜੀ।
ਬਾਬਿਆਂ ਨੂੰ ਕੁਛ ਪੈਸਾ ਧੇਲਾ ਦੇ, ਬਾਬੇ ਪਹਾੜਾਂ ਵੱਲ ਜਾ ਰਹੇ ਨੇ।
ਨਾ ਬਾਬਾ, ਜੇ ਮੇਰੇ ਕੋਲ ਪੈਸੇ ਹੁੰਦੇ, ਮੈਂ ਨਾ ਮਨਾਲੀ ਜਾ ਆਉਂਦੀ।
ਬੱਚਾ, ਝੂਠ ਨਾ ਬੋਲ, ਬਾਬੇ ਸਭ ਕੁਝ ਜਾਣਦੇ ਨੇ ਕਿ ਤੇਰੇ ਕੋਲ ਪੈਸੇ ਧੇਲੇ ਦੀ ਕੋਈ ਕਮੀ ਨਹੀਂ ਹੈ। ਬਾਬੇ ਤਾਂ ਅੰਤਰਜਾਮੀ ਨੇ, ਇਹ ਵੀ ਦੱਸ ਸਕਦੇ ਨੇ ਕਿ ਅੱਜ ਤੇਰਾ ਦਿਨ ਕਿਵੇਂ ਜਾਵੇਗਾ।
ਅੱਛਾ ਬਾਬਾ, ਤੈਨੂੰ ਐ ਵੀ ਪਤਾ ਵੀ ਅੱਜ ਦਾ ਦਿਨ ਮੇਰਾ ਕਿਵੇਂ ਜਾਊ?
ਹਾਂ ਬੱਚਾ, ਸਭ ਕੁਝ ਦੱਸ ਸਕਦੇ ਨੇ।
ਪੱਕੀ ਗੱਲ ਹੈ?
ਪੱਕੀ ਗੱਲ ਹੈ।
ਬਸ ਮੈਂ ਆਈ ਹੁਣੀ।
ਲੱਗਦਾ ਅੱਜ ਮੋਟਾ ਹੱਥ ਵੱਜੂਗਾ। ਉਹਦੇ ਆਉਣ ਤੋਂ ਪਹਿਲਾਂ ਮਾੜਾ ਜਿਹਾ ਢੋਂਗ ਜਿਹਾ ਰਚੀਏ ਬਾਬਿਆਂ ਵਾਲਾ। ਉਹ ਬਸ ਬੱਚਾ, ਕਿਉਂ ਮਾਰੀ ਜਾਨੀ ਬਾਬਿਆਂ ਨੂੰ?
ਨਾ ਬਾਬਾ, ਤੂੰ ਤਾਂ ਮੇਰਾ ਦਿਨ ਦੱਸਦਾ ਸੀ, ਤੈਨੂੰ ਆਪਦਾ ਨਹੀਂ ਪਤਾ ਸੀ ਵੀ ਤੇਰੇ ਛਿਤਰੌਲ ਹੋਣ ਵਾਲੀ ਐ।
ਕੀ ਹੋ ਗਿਆ? ਕੀ ਸੋਚੀ ਜਾਨੀ ਐ?
ਮੈਂ ਸੋਚਦੀ ਸੀ ਵੀ ਮੈਂ ਤੁਹਾਡੇ ਲਈ ਹਰ ਚੀਜ਼ ਕਰ ਦਿੰਨੀ ਆ, ਤੁਸੀਂ ਮੇਰੇ ਲਈ ਕੁਝ ਨਹੀਂ ਕਰ ਸਕਦੇ।
ਕੀ ਕਰਨਾ ਯਾਰ, ਦੱਸ, ਜੋ ਹੋਇਆ ਮੇਰੇ ਤੋਂ ਮੈਂ ਕਰੂੰਗਾ।
ਤੁਸੀਂ ਮੇਰੇ ਲਈ ਅੰਬਰਾਂ ਤੋਂ ਤਾਰੇ ਤੋੜ ਕੇ ਲਿਆ ਸਕਦੇ ਹੋ?
ਲੱਗਦੀ ਹੋਈ ਤਾਰਿਆਂ ਦੀ, ਮੈਨੂੰ ਕੋਈ ਮੋਟਰ ਤੋਂ ਅਮਰੂਦ ਨਹੀਂ ਤੋੜਨ ਦਿੰਦਾ।
ਸਰਬੀ, ਟਾਈਮ ਕਿੰਨਾ ਹੋਇਆ?
2 ਵੱਜ ਗਏ ਭਾਜੀ।
2 ਵਜੇ ਦਾ ਪਤਾ, ਪਰ ਇਹ ਨਹੀਂ ਪਤਾ ਕਿ ਲੰਚ ਟਾਈਮ ਹੋ ਗਿਆ। ਰੋਟੀ ਬਣਾ ਲਓ, ਕੁਝ ਕਰ ਲਓ।
ਨਾ ਹੁਣ ਤਾਂ 11 ਵਜੇ ਤੁਸੀਂ ਨੇ ਬ੍ਰੇਕਫਾਸਟ ਕੀਤਾ ਸੀ ਭਾਜੀ, ਐਡੀ ਛੇਤੀ ਲੰਚ ਨੂੰ ਕੀ ਹੋਇਆ? ਨਾਲੇ ਆਹ ਖਾ ਖਾ ਕੇ ਐਡਾ ਢਿੱਡ ਤੌੜੇ ਵਰਗਾ ਕਰ ਰੱਖਿਆ।
ਉਹ ਜਿਹੜਾ ਖਾਊ ਉਹਦਾ ਢਿੱਡ ਤੌੜੇ ਵਰਗਾ ਹੋਊ, ਤੁਹਾਡੇ ਵਾਂਗੂ ਤਾਂ ਨਹੀਂ। ਇੱਕ ਉਹ ਦੇਖ ਲੈ, ਇਹਦੇ ਕੋਲ ਆਪਣੇ ਵਾਲ ਏ ਲੋਟ ਨਹੀਂ ਆਉਂਦੇ, ਜਾਂ ਦੇਖੋ ਆਪਣੇ ਵਾਲਾਂ ਨੂੰ ਤੇਲ ਏ ਲਾਉਂਦਾ ਰਹਿੰਦਾ।
ਉਹ ਭਾਜੀ, ਜਿਹਦੇ ਸਿਰ ਤੇ ਵਾਲ ਹੋਣਗੇ ਉਹੀ ਤੇਲ ਲਾਊ, ਹੋਰ ਗੰਜੇ ਥੋੜੀ ਟਿੰਡ ਚੋਪੜਨਗੇ।
ਆਜੋ ਭਾਜੀ, ਆਜੋ, ਬੈਠੋ।
ਉਹ ਆਪ ਨਹੀਂ ਦਿਖਦਾ, ਕਿੱਥੇ ਹੈ?
ਇੱਥੇ ਹੀ ਨੇ। ਆ ਪਾਣੀ ਲੈ ਕੇ ਆਇਓ, ਨਾਲ ਫਿਰ ਚਾਹ ਵੀ ਬਣਾਉਣੀ ਹੈ ਭਾਜੀ ਵਾਸਤੇ। ਭਾਜੀ, ਤੁਸੀਂ ਵੀ ਵਿਆਹ ਵੂ ਕਰਾ ਲੈਂਦੇ, ਊਈਂ ਹੁਣ ਤੱਕ ਛੜੇ ਤੁਰੇ ਫਿਰਦੇ ਹੋ।
ਉਹ ਬਸ ਐਵੇਂ ਹੀ।
ਬਸ ਐਵੇਂ ਕਿਉਂ? ਅੱਜ ਤਾਂ ਤੁਹਾਨੂੰ ਦੱਸਣਾ ਪੈਣਾ ਹੈ ਵੀ ਤੁਸੀਂ ਵਿਆਹ ਕਿਉਂ ਨਹੀਂ ਕਰਾਇਆ।
ਲੈ ਫਿਰ ਅੱਜ ਦੱਸ ਏ ਦਿੰਨਾ। ਪਹਿਲਾਂ ਤਾਂ ਮੈਂ ਵਿਆਹ ਕਰਾਉਣ ਦਾ ਪੂਰਾ ਮਨ ਬਣਾ ਲਿਆ ਸੀ।
ਅੱਛਾ, ਨਾ ਫਿਰ ਕਰਾਇਆ ਕਿਉਂ ਨਹੀਂ?
ਕਰਾਉਣਾ ਕੀ ਸੀ, ਇਹਦੀ ਹਾਲਤ ਦੇਖ ਕੇ ਮਨ ਬਦਲ ਲਿਆ।
ਨਾ ਐ ਆਲੂ ਕੌਣ ਕੱਟਦਾ ਹੁੰਦਾ ਹੈ?
ਫਿਰ ਕਿਵੇਂ ਕੱਟਦਾ ਆ?
ਲੈ ਮੈਂ ਦੱਸਾਂ।
ਅੱਛਾ, ਐ ਕੱਟਣੇ ਆ, ਬਸ ਠੀਕ ਆ, ਸਮਝ ਗਿਆ। ਆਪਾਂ ਐ ਕੱਟ ਦਿੰਦੇ ਆ ਜੀ, ਕੀ ਗੱਲ ਆ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਇਹਨਾਂ ਨੂੰ ਕੋਈ ਚੱਜ ਦੀ ਦਵਾਈ ਦਿਓ ਕਿ ਰਾਤ ਨੂੰ ਸੁੱਤੇ ਪਏ ਸਾਰੀ ਰਾਤ ਮੇਰਾ ਨਾਂ ਲੈਂਦੇ ਰਹਿੰਦੇ ਨੇ।
ਇਹ ਤਾਂ ਫਿਰ ਤੁਹਾਡੇ ਲਈ ਪਿਆਰ ਹੈ ਇਹਨਾਂ ਦਾ, ਇਹ ਤਾਂ ਚੰਗੀ ਗੱਲ ਹੈ ਸਮਾਂ ਤੇ।
ਸਵਾਹ ਚੰਗੀ ਗੱਲ ਹੈ, ਕੱਲ ਨੂੰ ਇਹਨਾਂ ਦੀ ਘਰ ਵਾਲੀ ਨੇ ਆ ਜਾਣਾ।
ਫਿਰ ਤੁਸੀਂ ਕੌਣ ਹੋ?
ਮੈਂ ਤਾਂ ਇਹਨਾਂ ਦੀ ਗੁਆਂਢਣ ਹਾਂ ਜੀ। ਬੇ ਆ ਕੀ ਕਰੀ ਜਾਂਦਾ ਹੈ?
ਉਹੀ ਜੋ ਰੋਜ਼ ਕਰਦਾ, ਪੋਚੇ ਲਾ ਰਿਹਾ।
ਬੇ ਪਰ ਅੱਜ ਤਾਂ ਆਪਾਂ ਹੋਟਲ 'ਚ ਆ। ਹੁਣ ਤਾਂ ਮੈਂ ਦਿੰਨੀ ਆ ਪਤਾ।
ਉਹ ਕੀ ਹੋ ਗਿਆ, ਕਿੱਥੇ ਜਾਨੀ ਆ?
ਆ ਗੁਆਂਢੀਆਂ ਦੇ ਗੋਲਡੀ ਨੇ ਆਪਣੇ ਚਿੰਟੂ ਤੇ ਥੱਪੜ ਮਾਰਿਆ, ਉਹਨੂੰ ਮੈਂ ਦੇ ਕੇ ਆਉਣੀ ਆ ਧਨੇਸੜੀ।
ਇੱਕ ਮਿੰਟ, ਤੂੰ ਇੱਥੇ ਰੁਕ, ਇਹਦੀ ਇੰਨੀ ਹਿੰਮਤ, ਇਹਨੂੰ ਤਾਂ ਮੈਂ ਦੱਸਦਾ।
ਬੈਠਾ ਰਹਿ ਟਿੱਕ ਕੇ, ਤੂੰ ਉਹਨੂੰ ਕੀ ਦੱਸੇਂਗਾ? ਤੈਨੂੰ ਤਾਂ ਮੈਂ ਗੋਡੇ ਥੱਲੇ ਲੈ ਲੈਣੀ ਆ।
ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ ਵੇ, ਟਿਕਟਾਂ ਦੋ ਲੈ ਲਈ।
ਬੇ ਟਿਕਟਾਂ ਦੋ ਕੀ ਕਰਨੀਆਂ ਨੇ, ਟਿਕਟ ਤਾਂ ਇੱਕੋ ਹੀ ਵਾਧੂ ਐ।
ਕਿਉਂ, ਤੂੰ ਤੁਰ ਕੇ ਆਏਂਗੀ?
ਲੈ ਤੁਰ ਕੇ ਕਿਉਂ ਆਊ, ਮੇਰਾ ਤਾਂ ਆਧਾਰ ਕਾਰਡ ਚੱਲਦਾ, ਬੱਸ ਤੇ ਆਊ।
ਗੱਲ ਤਾਂ ਇਹ ਵੀ ਸਹੀ ਆ।
ਹਾਏ, ਮੇਰੀ ਐਕਸ ਬॉयਫ੍ਰੈਂਡ ਦਾ ਫੋਨ ਆ ਰਿਹਾ, ਮੈਂ ਕੀ ਕਰਾਂ? ਦੇਖੋ, ਤੂੰ ਹੀ ਗੱਲ ਕਰ।
ਲੈ ਮੈਂ ਕਰ ਲਾਂ। ਹੈਲੋ।
ਹੈਲੋ।
ਨਹੀਂ ਨਹੀਂ, ਮੈਂ ਉਹਦੀ ਫਰੈਂਡ ਬੋਲਦੀ ਆ।
ਹਾਂਜੀ, ਸੋਮਨ ਨਾਲ ਗੱਲ ਕਰਾ ਦਿਓ ਮੇਰੀ ਪਲੀਜ਼।
ਉਹਨੇ ਕੋਈ ਗੱਲ ਨਹੀਂ ਕਰਨੀ ਤੁਹਾਡੇ ਨਾਲ।
ਪਲੀਜ਼, ਉਹਨੂੰ 1 ਸਾਲ ਹੋ ਗਿਆ, ਉਹਨੇ ਮੇਰੇ ਨਾਲ ਗੱਲ ਨਹੀਂ ਕੀਤੀ ਮੇਰੀ। ਪਲੀਜ਼ ਉਹਨਾਂ ਇੱਕ ਵਾਰ ਗੱਲ ਕਰਾ ਦਿਓ ਮੇਰੀ ਸੋਮਨ ਨਾਲ, ਇੱਕ ਵਾਰ।
ਨਹੀਂ ਨਹੀਂ ਨਹੀਂ, ਉਹਨੇ ਤੁਹਾਡੇ ਗਰੀਬ ਨਾਲ ਕੋਈ ਗੱਲ ਨਹੀਂ ਕਰਨੀ।
ਉਹ ਬਾਈ, ਫਿਰ ਜਿਹੜਾ ਤੂੰ ਉਹਦੇ ਲਈ ਆਈਫੋਨ 15 Pro Max ਲਿਆ, ਉਹਦਾ ਕੀ ਕਰੇਂਗਾ?
ਫੋਨ ਹੀ ਕੱਟ ਗਿਆ।
ਆ ਕੀ ਕਰਿਆ ਯਾਰ?
ਉਹ ਦੇਖਦਾ ਜਾ ਤੂੰ।
ਵੀਰੇ, ਤੂੰ ਆਪਣਾ ਫੋਨ ਦੇ ਛੇਤੀ।
ਹੈ, ਅਨਨੋਨ ਨੰਬਰ ਤੋਂ ਕਾਲ।
ਚੱਕ।
ਹੈਲੋ।
ਤੁਸੀਂ ਸੱਚੀ ਮੇਰੇ ਲਈ ਆਈਫੋਨ 15 Pro Max ਲਿਆ? ਮਰ ਜਾਣਾ, ਫੋਨ ਹੀ ਕੱਟ ਗਿਆ। ਹਾਏ, ਮੇਰਾ ਆਈਫੋਨ ਵੀ ਗਿਆ।
ਭਾਈ, ਇੱਕ ਵਧੀਆ ਜਿਹਾ ਨਾਰੀਅਲ ਦੇ ਦਿਓ।
ਹਾਂਜੀ।
ਜਿਹਦੇ ਚ ਪਾਣੀ ਹੋਏ ਪਾਣੀ ਹੋਵੇ।
ਠੀਕ ਹੈ, ਠੀਕ ਹੈ। ਆ ਲਓ ਜੀ।
ਆ ਵੀਰੇ।
ਹੂੰ।
ਯਾਰ, ਇੱਕ ਗੱਲ ਦੱਸ।
ਹੂੰ।
ਇਹ ਖੜਕਾ ਕੇ ਪਤਾ ਕਿਵੇਂ ਲੱਗਦਾ ਵੀ ਕਿਹੜੇ 'ਚ ਜ਼ਿਆਦਾ ਪਾਣੀ ਹੈ?
ਉਹ ਕੋਈ ਨਹੀਂ, ਤੁਸੀਂ ਬਸ ਜਾਓ, ਇਹ ਸਾਡਾ ਕੰਮ ਆ, ਸਾਨੂੰ ਪਤਾ ਹੈ।
ਯਾਰ ਵੀਰ, ਦੱਸ ਦੇ।
ਉਹ ਨਹੀਂ।
ਯਾਰ, ਸਾਨੂੰ ਵੀ ਪਤਾ ਲੱਗ ਜੂਗਾ, ਅਸੀਂ ਖੜਕਾ ਕੇ ਲੈ ਲਿਆ ਕਰੂੰਗੇ।
ਉਹ ਯਾਰ, ਗੱਲ ਇਦਾਂ, ਪਾਣੀ ਪੂਣੀ ਦਾ ਕੁਝ ਨਹੀਂ ਪਤਾ ਲੱਗਦਾ, ਬਸ ਦੋ ਖੜਕਾ ਕੇ ਤੀਜਾ ਦੇ ਦੋ, ਗਾਹਕ ਖੁਸ਼ ਹੋ ਜਾਂਦਾ।
ਭਾਜੀ, ਅੱਜ ਅਸੀਂ ਤੁਹਾਡੇ ਤੋਂ ਪਾਰਟੀ ਲੈਣੀ ਹੈ।
ਭਾਜੀ, ਤੁਸੀਂ ਸਾਨੂੰ ਕਦੇ ਕੁਝ ਨਹੀਂ ਖਵਾਇਆ।
ਅੱਜ ਤਾਂ ਅਸੀਂ ਕੁਛ ਨਾ ਕੁਛ ਖਾਵਾਂਗੇ ਹੀ ਖਾਵਾਂਗੇ।
ਹਾਂ।
ਠੀਕ ਹੈ, ਚਲੋ ਬੈਠੋ ਗੱਡੀ 'ਚ।
ਗੱਡੀ ਤਾਂ ਅਸੀਂ ਬਾਅਦ ਚ ਬੈਠਾਂਗੇ, ਪਹਿਲਾਂ ਸਾਨੂੰ ਇਹ ਦੱਸੋ ਖਵਾਓਗੇ ਕੀ?
ਮੈਂ ਅੱਜ ਤੁਹਾਨੂੰ ਖਵਾਉਂਗਾ ਟੱਕੇ।
ਹੈਲੋ ਸਰਪੀ, ਕਿਵੇਂ ਆ? ਕੀ ਗੱਲ, ਵਾਰ-ਵਾਰ ਫੋਨ ਲਾਈ ਜਾਂਦੀ ਆ, ਕੀ ਗੱਲ ਆ?
ਮੈਂ ਨਵੀਂ ਗੱਡੀ ਲਈ ਆ।
ਉਹ ਵਾਓ, ਵਧਾਈਆਂ ਵੀ ਫਿਰ ਤਾਂ, ਗੱਡੀ ਤਾਂ ਘੈਂਟ ਆ।
Thank you. ਐਂ ਕਰੋ ਫਿਰ, ਆ ਚੱਕੋ ਗੱਡੀ ਦੀ ਚਾਬੀ, ਆਪਾਂ ਕਿਤੇ ਗੇੜੀ ਲਾ ਕੇ ਆਉਣੇ ਆ।
ਨਹੀਂ ਯਾਰ, ਆਪਾਂ ਗੱਡੀ ਤੇ ਨਹੀਂ ਜਾ ਸਕਦੇ।
ਕਿਉਂ, ਗੱਡੀ ਤੇ ਕਿਉਂ ਨਹੀਂ ਜਾ ਸਕਦੇ?
ਐਕਚੁਅਲੀ ਯਾਰ, ਮੈਨੂੰ ਨਾ ਗੱਡੀ ਚਲਾਉਣੀ ਨਹੀਂ ਆਉਂਦੀ, ਆਪਾਂ ਬਾਈਕ ਤੇ ਚੱਲਦੇ ਆਂ।
ਜਾ ਵੇ ਡੁੱਬ ਜਾਣਿਆ, ਤੇਰੇ ਨਾਲੋਂ ਤਾਂ ਸਾਗਰ ਦੀ ਵਹੁਟੀ ਚੰਗੀ ਆ, ਜਿਹੜੀ ਇੰਡੀਕਾ ਤੇ ਭਜਾਈ ਫਿਰਦੀ ਆ।
ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
बीबी जी, मैं आ गई। मैं क्या काम करूं? मैं झाड़ू लगा देती हूँ।
ਲੱਗਦੀ ਬੀਬੀ ਜੀ ਦੀ ਪਹਿਲੀ ਨੌਕਰਾਣੀ ਹੈ ਜਿਹੜੀ ਜੀਨ ਪਾ ਕੇ ਆਉਣੀ ਹੈਗੀ, ਚੱਜ ਦੇ ਕੱਪੜੇ ਪਾ ਕੇ ਆਇਆ ਕਰ। ਨਹੀਂ ਮੇਰੇ ਘਰ ਵਾਲਾ ਤਾਂ ਪਹਿਲਾਂ ਹੀ ਚੱਕ ਮੈਂ ਗੱਲਾਂ ਬਣ ਜਾਣਗੀਆਂ।
ਗੱਲਾਂ ਤਾਂ ਬਣ ਗਈਆਂ, ਸਾਰੇ ਪਿੰਡ 'ਚ ਮੈਨੂੰ ਬਦਨਾਮ ਕਰਦਾ ਫਿਰਦਾ।
ਨਾ ਕਿਹੜੀ ਗੱਲੋਂ ਬਦਨਾਮ ਕਰਦਾ ਫਿਰਦਾ ਇਹ?
ਆਖੇ ਮੈਂ ਆਪਣੀ ਨੌਕਰਾਣੀ ਨਾਲ ਮਾੜਾ।
ਹਾਂ, ਹੈਗਾ ਮਾੜਾ, ਨਾਲੇ ਮੈਂ ਕਿਹੜਾ ਕੱਲਾ ਕਹਿਣਾ, ਸਾਰਾ ਪਿੰਡ ਕਹਿੰਦਾ ਵੀ ਇਹ ਆਪਦੀ ਨੌਕਰਾਣੀ ਨਾਲ ਮਾੜਾ।
ਮੈਂ ਮਾੜਾ ਹੈ ਨਹੀਂ, ਲੱਗਦਾ ਹੀ ਆ।
ਓ ਕਾਕਾ ਜੀ, ਐ ਨਹੀਂ ਲੱਗਦੇ ਹੁੰਦੇ, ਜਦੋਂ ਬੰਦੇ ਹੁੰਦੇ ਆ ਨਾ ਫੇਰ ਹੀ ਮਾੜੇ ਲੱਗਦੇ ਆ।
ਜੇ ਆਹ ਗੱਲ ਹੈ ਨਾ, ਕਹਿੰਦੇ ਫਿਰ ਸਾਰੇ ਪਿੰਡ ਵਾਲਿਆਂ ਨੂੰ ਜਾ ਕੇ, ਮੈਂ ਮਾੜਾ ਹੈ ਨਹੀਂ ਸੀ ਇਹਦੇ ਨਾਲ, ਹੁਣ ਮੈਂ ਮਾੜਾ ਹੋ ਕੇ ਦਿਖਾਊਂਗਾ। ਚੱਲ ਮੀਨਾ ਡਾਰਲਿੰਗ, ਮਾੜਾ ਹੋ ਕੇ ਦਿਖਾਉਣੇ ਆ ਇਹਨਾਂ ਨੂੰ। ਆ ਜਾ, ਆ ਜਾ। ਆ ਜਾ। ਹਾਏ, ਹਾਏ ਨੀ, ਹਾਏ, ਹਾਏ ਪਿੰਡ ਵਾਲਿਓ, ਤੁਹਾਡਾ ਪਿੰਡ ਆ ਜੇ। ਹਾਏ, ਹਾਏ ਨੀ, ਹਾਏ ਨੀ, ਹਾਏ ਨੀ।